Charanjit Singh Channi ਹੋਰਾਂ ਨੂੰ ਵੱਡੀ ਜ਼ਿੰਮੇਵਾਰੀ ਮਿਲ ਗਈ ਹੈ ਜੀ। ਸੰਸਦੀ ਕਮੇਟੀ ਦੇ ਮੁਖੀ ਬਣਾ ਦਿੱਤੇ ਗਏ ਨੇ, ਨਾਲ ਕਾਂਗਰਸੀ ਲੀਡਰ ਹੋਰ ਨੇ, ਉਹਨਾਂ ਨੂੰ ਵੀ ਵੱਖ-ਵੱਖ ਪਾਰਟੀਆਂ ਦੇ ਵਿੱਚ ਅਹੁਦੇ ਮਿਲ ਗਏ ਨੇ। ਪਰ Charanjit Singh Channi ਵਾਸਤੇ ਖਾਸ ਇਸ ਕਰਕੇ ਹੈ ਕਿਉਂਕਿ ਉਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ।
ਬਿਲਕੁਲ ਜੀ, ਖੇਤੀਬਾੜੀ ਬਾਰੇ ਸੰਸਦ ਦੀ ਸਥਾਈ ਕਮੇਟੀ ਹੈ, ਖੇਤੀਬਾੜੀ ਦੇ ਮੁੱਦਿਆਂ ਤੇ Charanjit Channi ਨੂੰ ਸੌਂਪਿਆ ਗਿਆ ਜੀ ਮੁੱਦਾ। ਖੇਤੀਬਾੜੀ ਦੇ ਬਾਰੇ ਇਹ ਕੁਝ ਕਰਨਗੇ। ਵੈਸੇ ਮੈਨੂੰ ਨਹੀਂ ਚੰਗਾ ਲੱਗਦਾ ਵੀ ਠੀਕ ਕੀਤਾ ਉਹਨਾਂ ਨੇ। ਖੇਤੀਬਾੜੀ ਵੈਸੇ ਕਰਦੇ ਹੋਣਗੇ ਚੰਨੀ ਹੋਣੀ, ਪਰ ਜਿਹੜਾ ਬੰਦਾ ਨਾ ਖੇਤੀਬਾੜੀ ਬਾਰੇ ਜਾਣਦਾ ਹੋਵੇ, ਪੂਰੀ ਜਾਣਦਾ ਹੋਵੇ, ਕਿਸਾਨ ਹੋਵੇ, ਉਹਨੂੰ ਬਣਾਉਣਾ ਚਾਹੀਦਾ ਸੀਗਾ। ਪਰ ਚਲੋ ਚੰਨੀ ਨੂੰ ਬਣਾ ਤਾ। ਚੰਨੀ ਸ਼ਾਇਦ ਆਪਣੀ ਜਿਵੇਂ ਕਿ ਥਰੂਰ ਬਣਾਇਆ ਵਿਦੇਸ਼ੀ ਮਾਮਲਿਆਂ ਬਾਰੇ, ਦਿਗਵਿਜੇ ਬਣਾਇਆ ਸਿੱਖਿਆ ਕਮੇਟੀ ਬਾਰੇ, ਚਲੋ ਠੀਕ ਹੈ। ਤੇ ਚੰਨੀ ਵਿਦੇਸ਼ ਵਿੱਚ ਗਏ ਨੇ, ਕਾਫੀ ਦੇਰ ਜਾਂਦੇ ਰਹੇ ਨੇ, ਉਹਨਾਂ ਨੂੰ ਵਿਦੇਸ਼ੀ ਮਾਮਲਾ ਬਣਾ। ਖੇਤੀਬਾੜੀ ਦਾ ਮਾਮਲਾ ਬੜਾ ਵੱਡਾ ਮਾਮਲਾ ਹੁੰਦਾ ਜੀ, ਤੇ ਚੰਨੀ ਨੂੰ ਹੁਣ ਆਪਣੀ ਕਾਬਲੀਅਤ ਸਾਬਤ ਕਰਨੀ ਪਵੇਗੀ। ਉਹਨੂੰ ਖੇਤੀਬਾੜੀ ਦੇ ਮੁੱਦਿਆਂ ਤੇ ਵਿਸ਼ੇਸ਼ ਤੌਰ ਤੇ ਜਿਹੜੀ ਕਮੇਟੀ ਦਾ ਮੁਖੀ ਹੋ ਕੇ ਉਹਨੇ ਵਿਸ਼ੇਸ਼ ਤੌਰ ਤੇ ਕੰਮ ਕਰਨੇ ਪੈਣਗੇ ਉਹਨੂੰ ਖੇਤੀਬਾੜੀ ਬਾਰੇ ਜੀ।
ਜੀ ਬਿਲਕੁਲ ਜੀ। ਵੈਸੇ Lok Sabha ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਕਿਸਾਨਾਂ ਦੇ ਨਾਲ ਨਾਅਰੇ ਲਾਉਂਦੇ ਵੀ ਨਜ਼ਰ ਆਏ ਸੀ ਵੀ ਅਸੀਂ ਤੁਹਾਡੇ ਨਾਲ ਆ, ਵੀ ਟੈਨਸ਼ਨ ਨਾ ਲਓ, ਆਪਾਂ ਤੁਹਾਡੇ ਮੁੱਦੇ ਹੱਲ ਕਰ ਦਿਆਂਗੇ।
ਇਹ ਗੱਲ ਮੁੱਦੇ ਵੀ ਉਹ ਤਾਂ ਨਾਅਰੇ ਲਾਉਣੇ ਹੁੰਦਾ ਜਾਏ ਤਾਂ ਨਮਾਜ਼ ਪੜ੍ਹਦੇ ਹੋਏ ਨਜ਼ਰ ਆਏ ਸੀਗੇ।
ਹੂੰ
ਜਦੋਂ ਨਾ ਥਾਂ ਥਾਂ ਤੇ ਬੰਦਾ ਨਾ ਆਪਣੇ ਆਪ ਨੂੰ ਜ਼ਾਹਰ ਕਰਨ ਲੱਗ ਜਾਵੇ ਤਾਂ ਲੋਕ ਉਹ 'ਤੇ ਵਿਸ਼ਵਾਸ ਕਰਨਾ ਬੰਦ ਕਰ ਦਿੰਦੇ ਆ।
ਹੂੰ
ਕੁਝ ਨਾ ਕੁਝ ਤਾਂ ਬੰਦੇ ਨੂੰ ਟਿਕਿਆ ਸਟੈਂਡ ਰੱਖਣਾ ਚਾਹੀਦਾ ਯਾਰ ਕਿਤੇ ਨਾ ਕਿਤੇ ਤਾਂ। ਜਿਵੇਂ ਸਾਡੇ ਇੱਕ ਬੜਾ ਚੱਲਦਾ ਸੋਸ਼ਲ ਮੀਡੀਆ ਉੱਤੇ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਬੰਦੇ ਦਾ ਸਟੈਂਡ ਕੋਈ ਹੈ ਹੀ ਨਹੀਂ।
ਹੂੰ
ਤੇ ਸਟੈਂਡ ਦਾ ਕੋਈ ਹੋਵੇ ਯਾਰ, ਮੈਂ ਇਹ ਨਹੀਂ ਕਹਿੰਦਾ ਵੀ ਬੰਦਾ ਕੁਛ ਨਾ ਕੁਛ ਤਾਂ ਖੜੇ ਯਾਰ। ਤੁਸੀਂ ਜਾਓਗੇ ਉੱਥੇ ਵੀ ਭਾਈ ਠੀਕ ਆ, ਅਸੀਂ ਆ ਗਏ ਆ ਤੁਹਾਡੇ, ਮੈਂ ਮੁਸਲਮਾਨ ਤਾਂ ਹੈ ਨਹੀਂ ਗਾ, ਮੈਂ ਨਮਾਜ਼ ਤਾਂ ਪੜ੍ਹਨੀ ਨਹੀਂ ਆਉਂਦੀ, ਪਰ ਉਹਨਾਂ ਵਾਂਗੂ ਤੁਸੀਂ ਨਮਾਜ਼ ਪੜ੍ਹਦਾ ਜਾਓ ਉੱਥੇ।
ਹੂੰ
ਕੋਈ ਤੁਸੀਂ ਮੁਸਲਮਾਨ ਥੋੜ੍ਹਾ ਹੈਗੇ ਹੋ, ਤੁਹਾਡਾ ਇੱਕ ਧਾਰਮਿਕ ਅਕੀਦਤ ਵੱਖਰਾ ਹੈਗਾ ਯਾਰ। ਤੁਸੀਂ ਗੁਰਦੁਆਰੇ ਵੀ ਜਾਓ, ਉੱਥੇ ਜਾ ਕੇ ਇੱਦਾਂ ਖੜ੍ਹ ਜਾਓ, ਤੁਸੀਂ ਮੰਦਿਰ ਵੀ ਜਾਓ, ਉੱਥੇ ਜਾ ਕੇ ਇੱਦਾਂ ਖੜ੍ਹ ਜਾਓ।
ਹੂੰ
ਮਤਲਬ ਕਿ ਕੋਈ ਤੁਹਾਡਾ ਸਟੈਂਡ ਤਾਂ ਹੈ ਹੀ ਨਹੀਂ ਨਾ। ਫਿਰ ਕੋਈ ਸਟੈਂਡ ਤਾਂ ਹੋਵੇ ਨਾ ਬੰਦਾ। ਚਫੇਰਗੜੀ ਇਹਨਾਂ ਨੂੰ ਸਾਡੇ ਪੰਜਾਬੀ ਸ਼ਬਦ ਵਿੱਚ ਚਫੇਰਗੜੀ ਕਿਹਾ ਜਾਂਦਾ ਨਾ ਲੋਕਾਂ ਨੂੰ, ਠੀਕ ਹੈ ਨਾ ਜੀ? ਜਾਣਕਾਰੀ ਕਿਸੇ ਬਾਰੇ ਨਹੀਂ ਹੈਗੀ, ਪਰ ਮਹਿਸੂਸ ਇਹ ਕਰਾਇਆ ਜਾਂਦਾ ਹੈ ਕਿ ਮੈਨੂੰ ਸਭ ਪਤਾ, ਮੈਂ ਹਰ ਚੀਜ਼ ਜਾਣਦਾ ਜੀ।
ਹੂੰ ਹੂੰ
ਜਿਵੇਂ ਕਿ ਕੋਈ ਔਰਤ ਸੀ, ਕੋਈ ਕੁੜੀ ਸੀਗੀ, ਵਿਆਹ ਹੋਇਆ, ਉਹਦੀ ਮਾਂ ਨੂੰ ਪੁੱਛਣ ਲੱਗੀ ਵਿਆਹ ਤੋਂ ਪਹਿਲਾਂ, ਬੇਬੇ ਮੈਂ ਕਿਵੇਂ ਚੱਲਣਾ ਆਪਣੇ ਸਹੁਰੇ ਘਰ 'ਚ?
ਜੀ ਹੂੰ
ਕਹਿੰਦੀ ਪੁੱਤ ਜਿਹੜਾ ਤੈਨੂੰ ਕੰਮ ਕਹਿਣ ਤੂੰ ਕਹਿ, ਮੈਂ ਜਾਣਦੀ ਹਾਂ।
ਹੂੰ
ਚੰਗਾ ਬੇਬੇ, ਪਹੁੰਚ ਗਈ ਜੀ। ਉਹ ਜਦੋਂ ਸੱਸ ਉਹਨੂੰ ਕਿਹਾ ਕਰੇ ਕਿ ਤੂੰ ਚਾਹ ਕਰਦੇ, ਹਾਂ ਬੇਬੇ ਜਾਣਦੀ ਹਾਂ। ਤੂੰ ਰੋਟੀ ਪਕਾ ਲਾ, ਹਾਂ ਬੇਬੇ ਜਾਣਦੀ ਹਾਂ। ਉਹਦੀ ਸੱਸ ਕਹਿ ਸੋਚਣ ਲੱਗੀ ਵੀ ਇਹ ਹਰ ਗੱਲ ਨੂੰ ਜਾਣਦੀਆਂ ਕਹਿੰਦੀਆਂ। ਕਹਿੰਦੀ ਪੁੱਤ ਤੂੰ ਆਟਾ ਗੁੰਨ ਲਾ ਰੇਤੇ ਦਾ ਪਲੇਥਣ ਲਾ ਕੇ, ਰੇਤੇ ਦਾ ਪਲੇਥਣ ਲਾ ਕੇ ਨਾ ਆਟਾ ਗੁੰਨ ਲਾ। ਕਹਿੰਦੀ ਬੇਬੇ ਜਾਣਦੀ ਆ ਮੈਂ, ਰੇਤੇ ਦਾ ਪਲੇਥਣ ਲਾ ਕੇ ਆਟਾ ਗੁੰਨਣ ਲੱਗ ਪਈ।
ਹੂੰ
ਇੰਨਾ ਕੁ ਜਾਣਦੀ ਸੀ ਉਹ। ਮਤਲਬ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਕਹਿੰਦੇ ਨਾ ਹਰ ਗੱਲ ਨੂੰ ਮੈਂ ਜਾਣਦਾ, ਮੈਂ ਹਰ ਚੀਜ਼ ਨੂੰ ਜਾਣਦਾ, ਫਿਰ ਉਹਨਾਂ ਨੂੰ ਕਈ ਵਾਰੀ ਐਦਾਂ ਦੇ ਰੇਤੇ ਦੇ ਪਲੇਥਣ ਲਾਣੇ ਪੈ ਸਕਦੇ ਆ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।